ਅੰਜੀ ਸੰਘਾ ਜੀ ਤੁਸੀਂ ਦੋ ਤਿੰਨ ਮੇਰੇ ਦੋ ਸਾਨੂੰ 31 ਅਕਤੂਬਰ ਨੂੰ ਇਸ ਮਹੀਨੇ ਨਵੰਬਰ ਦੇ ਜਿੱਦਾਂ ਸ਼ੁਰੂ ਹੋਣ ਲੱਗਾ ਤੇ ਅਕਤੂਬਰ ਦੇ ਐਂਡ 'ਚ ਤੁਹਾਨੂੰ ਪਤਾ ਵੀ 1984 ਦੇ ਜਿਹੜੀ ਜੈਨੋਸਾਈਡ ਦਾ ਸਾਡਾ ਰਿਮੈਂਬਰੈਂਸ ਹੁੰਦਾ ਯਾਦਗਾਰ ਹੁੰਦੀ 31 ਅਕਤੂਬਰ ਨੂੰ ਜਿਹੜਾ ਵੀ ਹਮਸਾਬ ਬਚਨੇ ਆ ਜਿਹਦੇ ਉੱਪਰ ਬਹੁਤ ਵੱਡੇ ਇਲਜ਼ਾਮ ਲੱਗੇ ਹੋਏ 84 ਵੀ ਜੈਨੋਸਾਈਡ ਦੇ ਵਿੱਚ ਇਹਨਾਂ ਦਾ ਹੱਥ ਹੈਗਾ ਦਿਲਜੀਤ ਦਸਾਂਜ ਮੁੜ ਕੇ ਫੇ ਇਹਨਾਂ ਦੇ ਪਾਸ ਚੱਲਾ ਸਾਡੀ ਪਹਿਲਾਂ ਵੀ 7-800 ਬਈ ਨਾ ਮਾੜੀ ਦਿਸਕ ਬਹੁਤ ਵੱਡੀ ਡਿਸਐਗਰੀਮੈਂਟ ਹੋਈ ਸੀ ਦਜੀਤ ਨਾ ਦੇ ਮੈਨੇਜਰ ਨਾਲ ਕਿਉਂਕਿ ਇਹਨੇ ਪੋਸਟ ਪਾਇਆ ਸੀ ਭਈ ਤੁਹਾਨੂੰ ਅਸ਼ੀਰਵਾਦ ਮੰਗਦਾ ਹਾਂ ਤੁਹਾਡੇ ਕੋਲੋਂ ਮਹਤਾਬ ਜੀ ਕੋਲੋਂ ਤੇ ਮੈਂ ਕਿਹਾ ਤੂੰ ਇਤੋਂ ਵੱਡਾ ਹੈਂ ਤੂੰ ਰਹਿਣ ਦੇ ਇਹਨਾਂ ਬੰਦਿਆਂ ਤੋਂ ਕੁਛ ਨਾ ਮੰਗ ਇਹ ਬੰਦਿਆਂ ਦੇ ਪਰ ਬਹੁਤ ਵੱਡੇ ਖੂਨਾਂ ਦੇ ਪਈ ਕਰ ਇਹਨਾਂ ਦੇ ਹੱਥ ਖੂਨਾਂ ਨਾਲ ਭਰੇ ਪਏ ਇਲਜ਼ਾਮ ਨੇ ਨਾਲ ਤੇ 84 ਜਨ ਇਹਨੇ ਉਸ ਦੇ ਬਿਲਕੁਲ ਇਗਨੋਰ ਕਰਤਾ ਤੇ ਹੁਣ ਫੇਅ ਸਾਲ 2025 ਵਿੱਚ ਅਕਤੂਬਰ ਦੇ 31 ਜਰੀ ਦੇ ਨੂੰ ਇਹਨੇ ਸ਼ੋ ਬ੍ਰੋਡਕਾਸਟ ਕਰ ਰਹੇ ਆ ਯਾ ਇਹ ਵੀ ਹਾਰਾਂ ਦੇ ਪਈ ਫੰਡਰੇਜ਼ਿੰਗ ਕਰਨੀਆਂ ਇੰਤਹਾਬ ਚਲੇ ਨਾ ਦਿਲਜੀਤ ਦਸਾਂਝ ਨੇ ਸੰਸਥਾ ਜਿਹੜੀ ਪੰਜਾਬ ਦੀ ਨਵੀਂ ਜਿਹੜਾ ਪਹਿਲਾਂ ਸਾਡੇ ਬੰਦੇ ਹੁੰਦੇ ਸੀ ਨਾਲ ਉਹ ਵੀ ਫੰਡਰੇਜ਼ਿੰਗ ਜਾਣੀਆਂ ਵਧੀਆ ਕਰੋ ਫੰਡਰੇਜ਼ਿੰਗ ਪੰਜਾਬ ਲਈ ਪਰ ਤੁਸੀਂ ਇਹ ਫੰਡਰੇਜ਼ਿੰਗ ਹੋ ਰਹੀ ਸਾਰੀ ਸਮਝੋ ਤੁਸੀਂ ਗੱਲ ਇਹ ਜਿਹੜੇ ਬੰਦੇ ਉੱਪਰ ਇੰਨੇ ਵੱਡੇ ਇੰਤਹਾਬਚਨ ਦੇ ਵਿੱਚ ਇਲਜ਼ਾਮ ਅਲਿਗੇਸ਼ਨ ਲੱਗਿਓ ਆ ਜੈਨੋਸਾਈਡ ਦੇ ਉਹਨੂੰ ਚਿੱਟੀ ਚਿੱਟੀ ਜਿਹੜੀ ਉਹ ਕਹਿੰਦਾ ਵੀ ਜਿਹੜੀ ਸਾਫ ਕਰਕੇ ਜਿਹੜੀ ਵੀ ਸਾਰੀ ਸਫਾਈ ਕਰ ਰਹੇ ਉਹਦੀ ਦਲਜੀਤ ਦਸਾਂਜ ਉਹਨਾਂ ਬੈਠ ਕੇ ਉਸ ਥਾਂ ਤੇ ਬ੍ਰੋਡਕਾਸਟ ਕਰਕੇ ਇਹਨਾਂ ਨੂੰ ਦਲਜੀਤ ਵੱਲੋਂ ਇੱਕ ਮੈਸੇਜ ਆ ਰਿਹਾ ਆ ਉਸ ਵੇਲੇ ਸ਼ੋਅ ਹੋਊਗਾ ਇਹ ਪੰਜਾਬ ਦੇ ਫੰਡਰੇਜ਼ਿੰਗ ਕਰੂਗੇ ਤਾਂ ਉਹਨਾਂ ਦੀ ਬੱਲੇ ਬੱਲੇ ਹੋ ਗਈ ਹਮਤਾਬਾਚਨ ਜੀ ਜਦੋਂ ਹਰ ਸਾਲ ਅਸੀਂ ਇਹਨਾਂ ਦੀ ਗੱਲ ਕਰਦੇ ਆਂ ਪੇ ਬੰਦੇ ਨੂੰ ਸਾਨੂੰ ਇਨਸਾਫ ਚਾਹੀਦਾ ਇਹ ਸੱਚ ਬੋਲਿਆ ਕਿ ਉਸ ਦੇ ਕੀ ਹੋਇਆ ਜਿੰਨੇ ਇਲਜ਼ਾਮ ਲੱਗੇ ਉਹਦੇ ਉੱਪਰ ਹਮਤਾਬਾਚਨ ਉੱਪਰ ਉਹ ਉਸਨਾਰੇ ਪਛਾਣਨੇ ਵਾਲੀ ਜਿਹੜੀ ਮੂਵੀ ਆ ਭਾਈ ਖਲਰੇ ਜੀ ਭਾਈ ਖਲਰਾ ਸਾਹ ਦੇ ਮੂਵੀ ਬਣਾ ਕੇ ਇਹ ਕਹਿੰਦਾ ਸੜੀ ਬੈਨ ਕਰ ਦੇ ਤੀਂ ਜਿਆ ਵਿੱਚ ਤਾਂ ਤੁਸੀਂ ਜਾ ਕੇ ਤਾਂ ਵੀ ਤੋ ਇਦਾਂ ਦੇ ਬੰਦੇ ਦਾ ਬੈਨਾ ਜਾ ਕੇ ਦਲਜੀਤ ਪਤਾ ਨਹੀਂ ਜਾਂ ਨਸ਼ਾ ਚੜ ਜਾਂਦਾ ਫੇਮ ਦਾ ਜਾਂ ਪੈਸੇ ਦਾ ਪਤਾ ਨਹੀਂ ਕੀ ਹੈ ਅੱਜ ਕੱਲ ਬੰਦੇ ਸਾਰੇ ਬਦਲ ਜਾਂਦੇ ਕੋਈ ਪਰਵਾਹ ਨਹੀਂ ਇੱਕ ਪਾਸੇ ਰੋਣਾ ਸਾਡੀ 84 ਦਾ ਦੋਖਿਆ ਅਸੀਂ ਖੜੇ ਆ ਪੰਜਾਬ ਲਈ ਤੇ ਦੂਜੇ ਪਾਸੇ ਤੁਸੀਂ ਜਾ ਕੇ ਇਦਾਂ ਦੇ ਕੰਮ ਕਰਨੇ ਯਾਰ ਇਸ ਯਾਰ ਇਸ ਫਾਲੋਅਰ ਦਲਜੀਤ ਜਸਾਂਝੇ ਫਾਲੋਅਰ ਬਿਲਕੁਲ ਬੰਦਾ ਬਿਲਕੁਲ ਟੈਲੈਂਟਡ ਹੈ ਬਹੁਤ ਹੈ ਮੈਂ ਸਿੱਧਾ ਕਹਿੰਦਾ ਦਲਜੀਤ ਜਸਾਂਝਾ ਜਿਹੜਾ ਸਿੰਗਰ ਹੈ ਐਜ਼ ਅ ਸਿੰਗਰ ਹੀ ਇਜ਼ ਵੈਰੀ ਟੈਲੈਂਟਿਡ ਸੋ ਪੀਪਲ ੂ ਫਾਲੋ ਹਿਮ ਬਹੁਤ ਟੈਲੈਂਟਡ ਹੈ ਕੋਈ ਇਹੋ ਸ਼ੱਕ ਨਹੀਂ ਕੀ ਪਰ ਇਹ ਕਿਸ ਪਹਿਲਾਂ ਵੀ ਕਿਹਾ ਹੁਣ ਵੀ ਕਹਾਂ ਤੂੰ ਇਦਾਂ ਦੇ ਬੰਦਿਆਂ ਦਾ ਜਿਹੜੇ ਉੱਪਰ ਹੱਥੀਏ ਦੇ ਇਲਜ਼ਾਮ ਲੱਗਿਓ ਹੱਤ ਪੇ ਇਹਦੇ ਹੱਥ ਖੂਨ ਆ ਸਿੱਖਾਂ ਦਾ ਬਹੁਤ ਵੱਡੇ ਵੱਡੇ ਇਲਜ਼ਾਮ ਅਲਿਗੇਸ਼ਨ ਲੱਗਿਓ ਤੁਸੀਂ ਜਿਹੜੇ ਫਾਲੋਅਰ ਹੈ ਤੁਸੀਂ ਪੁੱਛੋ ਦਲਜੀਤ ਨੂੰ ਤੋ ਇਹਨਾਂ ਬੰਦਿਆਂ ਨੇ ਕਾਹਤੇ ਬੈਠਣਾ ਕਿਉਂਕਿ ਸਾਡੇ ਦੇਖੋ ਹੁਣ 84 ਦਾ 41 ਸਾਲ ਦਾ 40-41 ਸਾਲ ਹੋ ਗਏ ਤੇ ਇਹਦੇ ਵਿੱਚ ਦੇਖੋ ਸਾਨੂੰ ਇਨਸਾਫ ਨਹੀਂ ਮਿਲਿਆ ਪੰਨੇ ਕਿੰਨੇ ਹਜ਼ਾਰ ਉਸ ਦੇ ਕਾਗਜ਼ ਉਸਗੇ ਇਦਾਂ ਦੇ ਬੰਦੇ ਜਿਹੜੇ ਭਈ ਅੱਜਕੱਲ ਹੀਰੋ ਬਣੇ ਫਿਰਦੇ ਹਾਲੀਵੁੱਡ ਬਾਲੀਵੁੱਡ ਦੇ ਅਸੀਂ ਜਾ ਕੇ ਉਹਨਾਂ ਬੈਨੇ ਸਾਡੇ ਸਟਾਜ ਜਿਹੜੇ ਕਹਿੰਦੇ ਸੀ ਪੰਜਾਬੀ ਆ ਸਾਨੂੰ ਦੋਖਿਆ ਪੰਜਾਬ ਦਾ ਪੰਜਾਬ ਤੋਂ ਉਹ ਏਰੀਆ ਹੀ ਆ ਤੇ ਤੁਸੀਂ ਜਾ ਕੇ ਉਸ ਰਾਤ ਨੂੰ ਉਸ ਰਾਤ ਨੂੰ ਬੈਨੇ ਜਦੋਂ ਦਿੱਲੀ ਦੇ ਵਿੱਚ ਗਲੀਆਂ ਖੂਨ ਨਾਲ ਭਰ ਗਈਆਂ ਸਿਕਨਿਆ ਤੇ ਤੁਸੀਂ ਜਾ ਕੇ ਉਸ ਵੇਲੇ ਹੁਣ ਜਾ ਕੇ ਬੈਠੀ ਹੋਣ ਨਾਲ ਚਲੋ ਜੀ ਪੰਜਾਬ ਲਈ ਫੰਡਰਜ਼ ਕਰੀਏ ਤੇ ਲੋਕ ਤਾਂ ਸਾਰਾ ਭੁੱਲ ਜੂਗੇ ਤੁਹਾਡੀ ਬੱਲੇ ਬੱਲੇ ਹੋ ਗਈ। ਇਹ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਜਦ ਜੀਤ ਤੂੰ ਹਰਦਾ ਵੀ ਨਹੀਂ ਗਲਤੀ ਕਰਨਾ ਜਿੰਨੇ ਕਿੰਨੀ ਵਾਰੀ ਕਿਹਾ ਇਹਦੇ ਬੰਦੇ ਤੂੰ ਦੂਰ ਹੈ ਆਪਣਾ ਕੰਮ ਕਰੀ ਜਾ ਤੂੰ ਬਹੁਤ ਵੱਡਾ ਸੁਪਰਸਟਾਰ ਹੈਂ ਸਾਰੇ ਪੰਜਾਬੀਆਂ ਤੇਰੇ ਪ੍ਰਮਾਣ ਹੈ। ਇਦਾਂ ਦੇ ਕੰਮ ਕਰਕੇ ਤੂੰ ਆਪਣੇ ਆਪ ਨੂੰ ਬਹੁਤ ਪਿੱਛੇ ਕਰ ਰਿਹਾ। ਸੋ ਜਿਹੜੇ ਫਾਲੋਅਰ ਆ ਇਹ ਗੁੱਸੇ ਹੋਣ ਤੁਹਾਡੀ ਕੋਈ ਗੱਲ ਨਹੀਂ ਜੀ। ਤੁਸੀਂ ਜੇ ਉਸ ਦੇ 84 ਦਿੱਲੀ ਹੁੰਦੇ ਤੁਹਾਡੇ ਪਰਿਵਾਰ ਸਾਰੇ ਤੁਸੀਂ ਕੋਈ ਹੋਰ ਸੋਚਦੇ ਜੇ ਮੇਰੇ ਇੱਕ ਗੱਲ ਦਾ ਤੁਹਾਨੂੰ ਗੁੱਸਾ ਆਉਂਦਾ ਤੜਾਈ ਆਪਣੇ ਕਈ ਵਾਰ ਬੋਲਦੇ ਫੋਦਰ ਵੀ ਆਉਂਦੇ ਬਲਾਈਂਡ ਕੋਈ ਨਹੀਂ ਸਾਡੇ ਕੋਲ ਬੰਦੇ ਨੂੰ ਫੋਲੋ ਕਰਦੇ ਗਲਤ ਕਰਦੇ ਫੇ ਤੁਸੀਂ ਵੀ ਸੋਚੋ ਕਿ ਕਿੱਥੇ ਜਿਹੜੀ ਜਿਹੜੀ ਬਈ ਸੰਸਥਾ ਉਸ ਦੇ ਪੈਸੇ ਲਾਏ ਇਹਨਾਂ ਕੋਲ ਮਦਾ ਬਚਨ ਕੋਲ ਸਿੱਖਾਂ ਦੀ ਸੰਸਥਾ ਉਹ ਤਾਂ ਮੈਂ ਕਈ ਵਾਰ ਬੰਦਿਆਂ ਵਿੱਚੋਂ ਬੰਦੇ ਮੈਨੂੰ ਆਪ ਜਾਣਦੇ ਆ ਕੋਈ ਪਰਵਾਹ ਨਹੀਂ ਹੁੰਦੀ ਇਹਦਾ ਮਤਲਬ ਉਹਨਾਂ ਨੂੰ ਕਿਉਂਕਿ ਇਹਨਾਂ ਦੇ ਬੰਦੇ ਤੁਸੀ ਜਾ ਕੇ ਟਾਲੀ ਫੰਡਰੇਜ ਕਰ ਰਹੇ ਆ ਤਾਂ ਕੋਈ ਲਿਮਟ ਹੈਗਾ ਕੋਈ ਅੰਤ ਹੈਗਾ ਕੋਈ ਤੁਹਾਡਾ ਵੀ ਇਹ ਕਰ ਕੋਈ ਹੈ ਵੀ ਤੁਹਾਡੇ ਸਟੈਂਡਰਡ ਤੇ ਕਿਤੋਂ ਕੌਣ ਤੁਹਾਡੇ ਲਈ ਪੈਸੇ ਇਕੱਠੇ ਕਰ ਰਿਹਾ 31 ਅਕਤੂਬਰ ਨੂੰ ਵੀ ਜਾਂ ਅਕਤੂਬਰ ਦੇ ਵਿੱਚ ਕਹਿੰਦਾ ਨਵੰਬਰ ਕੋਈ ਵੀ ਮਹੀਨਾ ਹੋਵੇ ਇਦਾਂ ਦਾ ਬੰਦਾ ਤੁਹਾਡੇ ਲਈ ਪੈਸੇ ਇਕੱਠੇ ਕਰਦਾ ਸਾਨੂੰ ਵੀ ਥੋੜਾ ਸੋਚਣਾ ਚਾਹੀਦਾ ਚਲੋ ਠੀਕ ਆ ਜਲਦੀ ਸਿਆ ਤੂੰ ਕਰ ਲੈ ਖੁਸ਼ੀ ਹੋ ਗਈ ਤੈਨੂੰ ਵੀ ਪਰ ਜੋ ਤੁਸੀਂ ਆ ਕੀਤਾ ਨਾ ਹੁਣ ਇਹਨੂੰ ਇੱਕ ਸਫਾਈ ਦੇ ਰਹੇ ਆ ਸਾਰੇ ਇੰਡੀਆ ਦੇ 31 ਜੂਨ ਦੀ ਇਹ ਨਾਲ ਬੈਠ ਕੇ ਸ਼ੋਅ ਜਿਹੜਾ ਆ ਰਿਹਾ ਇਹ ਕੋਈ ਐਕਸੀਡੈਂਟ ਨਹੀਂਗਾ ਬਹੁਤ ਨਰਾਜ਼ਗੀ ਆ